ਗੁਰੂ ਅਮਰਦਾਸ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਨੇ, ਬਾਲ ਅਵਸਥਾ ਹੈ। ਵੈਸੇ ਦੁਨਿਆਵੀ ਨਿਯਮਾਂ ਦੇ ਮੁਤਾਬਕ ਗੋਇੰਦਵਾਲ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਨਾਨਕਾ ਘਰ ਹੈ। ਇਹ ਨਾਨਕਿਆਂ ਦਾ ਘਰ ਹੈ, ਜਿੱਥੇ ਨਾਨਕੇ ਨਾਨੇ ਹੋਣ ਉਹ ਨਾਨਕਿਆਂ ਦਾ ਘਰ ਹੈ। ਇਸ ਥਾਂ ਤੇ ਉਹਨਾਂ ਦੇ ਪਿਤਾ ਜੀ ਦੀ ਸ਼ਾਦੀ ਹੋਈ। ਰਿੜਦੇ ਰਿੜਦੇ ਆਏ ਤੇ ਸਾਡਾ ਇਤਿਹਾਸ ਕਹਿੰਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਕਿਹੜਾ ਬਾਲਕ ਹੈ ਭਾਰੀ, ਜਿਨ ਮੰਜੀ ਲਾਈ ਸਾਰੀ। ਤੇ ਮਾਤਾ ਭਾਨੀ ਜੀ ਪ੍ਰਸ਼ਾਦਾ ਪਕਾ ਰਹੇ ਸਨ, ਕਹਿਣ ਲੱਗੇ ਦੋਹਿਤਾ ਦੋਹਿਤਾ। ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਡੌਲਿਆਂ ਤੋਂ ਫੜ ਕੇ ਆਪਣੀ ਗੋਦੀ 'ਚ ਬਿਠਾ ਕੇ ਆਖਿਆ, ਧੀਏ ਰਾਣੀਏ, ਦੋਹਿਤਾ ਬਾਣੀ ਦਾ ਬੋਹਿਥਾ। ਇਹਨੂੰ ਕਹਿੰਦੇ ਕਮਿੰਗ ਇਵੈਂਟਸ ਕਾਸਟ there shadows before. ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਂਤ ਅਜੇ ਰਿੜਦੇ ਨੇ, ਲੇਕਿਨ ਗੁਰੂ ਅਮਰਦਾਸ ਨੇ ਕਹਿ ਦਿੱਤਾ ਬਾਣੀ ਦਾ ਜਹਾਜ਼।